ਅਸਲਾਮੁਅਲੈਕੁਮ ਉਮੀਦ ਕਾਮੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਕੰਚਨ ਪ੍ਰੀਤ ਕੌਰ ਦੀ ਹੋ ਗਈ ਰਹਾਈ ਰਹਾਈ ਤੋਂ ਬਾਅਦ ਉਹਨਾਂ ਨੇ ਦਿੱਤਾ ਹੈ ਇੰਟਰਵਿਊ ਜਿਸ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਭਾਜਣਾ ਪੈ ਗਿਆ ਖੁਸ਼ੀ ਦੀ ਇੱਕ ਲਹਿਰ ਦੌੜ ਗਈ ਸੀਐਮ ਭਗਵੰਤ ਮਾਨ ਦੇ ਉੱਤੇ ਕੀਤਾ ਗਿਆ ਵੱਡਾ ਐਕਸ਼ਨ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਚੱਲ ਕੇ ਵੀਡੀਓ ਵੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰ ਹੈ ਜਿਵੇਂ ਕਿ ਕੰਚਨ ਪ੍ਰੀਤ ਕੌਰ ਰਿਹਾ ਹੋ ਚੁੱਕੇ ਨਹੀਂ ਰਿਹਾ ਤੋਂ ਬਾਅਦ ਉਹਨਾਂ ਦਾ ਇੰਟਰਵਿਊ ਆ ਗਿਆ ਉਹਦੇ ਵਿੱਚ ਕੀ ਕਹਿ ਰਹੇ ਨੇ ਉਹ ਤੁਹਾਡੇ ਸਾਹਮਣੇ ਸੁਣਾਉਣ ਜਾ ਰਹੇ ਆ ਅਕਾਲੀ ਦਲ ਦੇ ਵਿੱਚ ਪੂਰੀ ਤਰ੍ਹਾਂ ਯਾਨੀ ਇੱਕ ਤਰ੍ਹਾਂ ਦੀ ਭਾਜੜ ਪੈ ਚੁੱਕੀ ਹੈ ਕਿਉਂਕਿ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗ੍ਰਫਦਾਰ ਕਰ ਲਏ ਗਏ ਨੇ ਇਹ ਕੀਨੇ ਕਰ ਲਏ ਨੇ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਕੰਚਨ ਪ੍ਰੀਤ ਨੂੰ ਸਵੇਰ ਹੁੰਦਾ ਹੀ ਸਵੇਰ ਹੁੰਦਾ ਹੀ ਰਿਹਾ ਕਰ ਦਿੱਤਾ ਗਿਆ ਕੋਰਟ ਬੰਨੀਓ ਰਿਹਾਈ ਮਿਲ ਗਈ ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਵੱਡੀ ਹਾਹਾਕਾਰ ਯਾਨੀ ਪੰਜਾਬ ਦੇ ਮੁੱਖ ਮੰਤਰੀ ਨੂੰ ਝਟਕਾ ਲੱਗ ਚੁੱਕਿਆ। ਅਕਾਲੀ ਦਲ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਫੈਲ ਗਈ ਹੈ ਕਿਉਂਕਿ ਪੂਰੇ ਅਕਾਲੀ ਦਲ ਨੇ ਸਿਰਫ ਇੱਕੋ ਹੀ ਗੱਲ ਚਾਹੀ ਸੀ ਕਿ ਮੁੱਖ ਮੰਤਰੀ ਸਾਡੇ ਉੱਤੇ ਨਜਾਇਜ਼ ਐਕਸ਼ਨ ਕਰ ਰਿਹਾ ਹੈ। ਪੰਜਾਬ ਦੇ ਅੰਦਰ ਸਾਡੇ ਵਰਕਰਾਂ ਨੂੰ ਚੱਕ ਰਿਹਾ। ਪਰ ਸਵੇਰ ਹੁੰਦੇ ਹੀ ਕੰਚਨਪ੍ਰੀਤ ਕੌਰ ਦੀ ਜਿਹੜੀ ਕਿ ਰਿਹਾਈ ਹੋ ਚੁੱਕੀ ਹੈ ਇਹਦਾ ਵੀਡੀਓ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਮੁੱਖ ਮੰਤਰੀ ਦੇ ਖਿਲਾਫ ਵੱਡਾ ਐਕਸ਼ਨ ਬਾਦਲਾਂ ਨੇ ਕਰ ਦਿੱਤਾ ਯਾਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗ੍ਰਿਫਤਾਰ ਕਰ ਲਏ ਗਏ ਨੇ ਇਹਦਾ ਵੀਡੀਓ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਹਾਂ ਔਰ ਅਕਾਲੀ ਦਲ ਦੇ ਅੰਦਰ ਜਿਹੜੀ ਗੱਲ ਕਹੀ ਜਾ ਰਹੀ ਸੀ ਬਿਲਕੁਲ ਸੇਮ ਕਹਿੰਦੇ ਜੀ ਮੁੱਖ ਮੰਤਰੀ ਨੇ ਤੱਕੇ ਸ਼ਾਹੀ ਦੇ ਨਾਲ ਮੈਨੂੰ ਗ੍ਰਿਫਤਾਰ ਕਰਵਾ ਲਿਆ ਗਿਆ ਔਰ ਅੱਜ ਕਾਂਚਨਪ੍ਰੀਤ ਕੌਰ ਉਹਨਾਂ ਦੀ ਇੱਕ ਲੀਡਰ ਸੀ ਉਹਨਾਂ ਨੂੰ ਸ਼ਵੇਰ ਹੁੰਦਿਆ ਹੀ ਉਹਨਾਂ ਦੀ ਰਿਹਾਈ ਹੋ ਚੁੱਕੀ ਆ ਤੇਰਾ ਵੀਡੀਓ ਵੀ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ ਹਾਂ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਪਠਾਨ ਮਾਜਰੇ ਨੇ ਇੱਕ ਐਸੀ ਚਾਲ ਚੱਲ ਦਿੱਤੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਗਿਰਵਦਾਰ ਕਰਵਾ ਦਿੱਤਾ ਉਹਦਾ ਵੀਡੀਓ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਪਹਿਲੀ ਖਬਰ ਹੈ ਜੀ ਕੰਚਨਪ੍ਰੀਤ ਕੌਰ ਜਿਹੜੇ ਕਿ ਸਵੇਰ ਹੁੰਦਿਆ ਹੀ ਰਿਹਾ ਹੋ ਗਏ ਨੇ ਸੁਣੋ ਦੇਖੋ ਜੀ ਮੈਂ ਮਤਲਬ ਕਿ ਮੈਨੂੰ ਆਪਣੀ ਇੰਨੀ ਨਹੀਂ ਮੈਨੂੰ ਜਿੰਨੀ ਆਪਣੇ ਬੱਚੇ ਦੀ ਆ ਕਿ ਮੇਰਾ ਬੱਚਾ ਛੋਟਾ ਆ ਤੇ ਮੈਂ ਉਹਨੂੰ ਜਾ ਕੇ ਮਿਲ ਆਇਆ ਅੱਜ ਮੈਨੂੰ ਖੁਸ਼ੀ ਹੋ ਰਹੀ ਹੈ ਕਿ ਮੈਂ ਉਹਨੂੰ ਮਿਲੂੰਗੀ ਹੁਣ ਜਾ ਕੇ ਬਹੁਤ ਜ਼ਿਆਦਾ ਬਿਲਕੁਲ ਔਖਾ ਸਮਾਂ ਆ ਕਿਉਂਕਿ ਫਿਰ ਵੀ ਪ੍ਰਮਾਤਮਾ ਨੇ ਅਰਦਾਸ ਸੁਣੀ ਹੈ ਹਰੇਕ ਦੀ ਬਿਲਕੁਲ ਮੈਂ ਤੇ ਗੁਰੂ ਰਾਮਦਾਸ ਅੱਗੇ ਅਰਦਾਸ ਕਰਨੀ ਹੀ ਉਦੋਂ ਦੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਸੱਚ ਦਾ ਨਵੇੜਾ ਕਰੀ ਤੇ ਸੱਚੀ ਸੱਚ ਦਾ ਨਵੇੜਾ ਹੋਇਆ ਕੰਪਲਿਸ਼ਨ ਨਹੀਂ ਚੜਦੀ ਕਲਾ ਜਦੋਂ ਉਹ ਜਦੋਂ ਸਾਡੀ ਕਲਾ ਜੀ ਚੜਦੀ ਕਲਾ ਜਦੋਂ ਵਾਹਿਗੁਰੂ ਤੇ ਸਾਡੇ ਭੈਣ ਭਰਾ ਸਾਰੇ ਅੰਗ ਸੰਗ ਹੋਣ ਤੇ ਫਿਰ ਸਾਨੂੰ ਕਾਹਦਾ ਡੋਲ ਇੰਡਰਨ ਜੀ ਨੇ ਪਹਿਲੇ ਕੱਲ ਕਹਿਤਾ ਸੀ ਅੱਜ ਕੇ ਮੈਂ ਜਾਣ ਤੇ ਮਤਲਬ ਕਿ ਉਦੋਂ ਵੀ ਮਜੀਠੇ ਖਾਣੇ ਮੇਰੇ ਨਾਲ ਸੀਗੇ ਚਾਤੀ ਕਲਾਚ ਆਪਾ ਰਹੇ ਆ ਤੇ ਅੱਜ ਵੀ ਇੰਨਾ ਕਰਕੇ ਚਾਤੀ ਕਲਾਚ ਬਿਲਕੁਲ ਜੀ ਕੱਲ ਜਿਹੜਾ ਇਹਨਾਂ ਨੇ ਪਹਿਲਾਂ ਮੇਰੀ ਇਨਵੈਸਟੀਗੇਸ਼ਨ ਸੀਗੀ ਕਿਸੇ ਕੇਸ ਦੇ ਵਿੱਚ ਮਜੀਠੇ ਖਾਣੇ 'ਚ ਤੇ ਉਤੋਂ ਸ਼ਾਮ ਨੂੰ ਇਹਨਾਂ ਨੇ ਬਸ ਪੇਪਰ ਦਿਖਾਇਆ ਮੈਨੂੰ ਕਿ ਆ ਤੁਹਾਡੇ ਜ਼ਖਮਾਂ ਲੱਗੀਆਂ ਤੇ ਤੁਹਾਨੂੰ ਅਰੈਸਟ ਕਰਦੇ ਆ ਤੇ ਮੈਨੂੰ ਲੈ ਕੇ ਚਲੇ ਗਏ ਆ ਉਤੋਂ ਤੇ ਅੱਜ ਮੈਂ ਪਹਿਲਾਂ ਸੱਚੇ ਪਾਤਸ਼ਾਹ ਦਾ ਧੰਨਵਾਦ ਕਰਦੀ ਆ ਜਿਹਦਾ ਓਟ ਆਸਰਾ ਲੈ ਕੇ ਹਮੇਸ਼ਾ ਮੈਂ ਤੁਰਦੀ ਆ ਤੇ ਦੂਜਾ ਮੈਂ ਧੰਨਵਾਦ ਕਰਦੀ ਆ ਮਾਨਯੋਗ ਅਦਾਲਤ ਜੀ ਜਿਨ੍ਹਾਂ ਨੇ ਇਨਸਾਫ ਦਿੱਤਾਇਆ ਮੈਨੂੰ ਤੇ ਸ਼ਰੋਮਣੀ ਅਕਾਲੀ ਦਲ ਦਾ ਤੇ ਜਿੰਨੇ ਵੀ ਸਾਡੇ ਨਾਲ ਭੈਣ ਭਰਾ ਮੇਰੇ ਅੱਜ ਖੜੇ ਆ ਅੱਜ ਇਨੀ ਦੇਰ ਤੱਕ ਵੀ ਅੱਜ ਉਹ ਇੱਥੇ ਖੜੇ ਰਹੇ ਆ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਆ ਜੀ ਤੁਹਾਨੂੰ ਜਦੋਂ ਉਹਨਾਂ ਨੇ ਡਿਟੇਲ ਦਿੱਤਾ ਉਹ ਤਾਰਾ ਕਿਸ ਤਰ੍ਹਾਂ ਦਾ ਰਿਹਾ ਜੀ ਵੇਖੋ ਜੀ ਜਦੋਂ ਮੈਨੂੰ ਲੈ ਕੇ ਗਏ ਆ ਮੈਨੂੰ ਤੇ ਧਰਾਵਾਂ ਦੀ ਇੰਨੀ ਨੌਲੇਜ ਨਹੀਂ ਆ ਕਿ ਕੀ ਹੁੰਦੀ ਆ ਕਿ ਕਿਹੜੀ ਲੱਗੀ ਹੋਈ ਆ ਤੇ ਲੈ ਕੇ ਗਏ ਆ ਪਹਿਲਾਂ ਇਹ ਮੈਨੂੰ ਚਵਾਲ ਥਾਣੇ ਲੈ ਗਿਆ ਫਿਰ ਤਰਨਤਾਰਨ ਸਦਰ ਥਾਣਾ ਫਿਰ ਤਰਨਤਾਰਨ ਸਿਟੀ ਥਾਣਾ ਬਸ ਇਦਾਂ ਹੀ ਇੱਕ ਤਰ੍ਹਾਂ ਹੀ ਰੱਖਿਆ ਆ ਤੇ ਅੱਜ ਤਾਂ ਸੁਣ ਲਿਆ ਪੰਜਾਬ ਵਾਲੇ ਕੰਚਨਪ੍ਰੀਤ ਕੌਰ ਰਿਹਾ ਹੋ ਚੁੱਕੇ ਨੇ ਔਰ ਦੂਜੇ ਪਾਸੇ ਇੱਕ ਗੱਲ ਇਹਨਾਂ ਦੀ ਐਸੀ ਸਾਂਝੀ ਕਰਨੀ ਐ ਐਂਡ ਦੇ ਵਿੱਚ ਜਿਹੜੀ ਕਿ ਬੜੀ ਹੀ ਅਹਿਮ ਔਰ ਦੂਜੇ ਪਾਸੇ ਆਜੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਗਿਰਬਦਾਰ ਕੀਨੇ ਕਰਵਾ ਲਏ ਨੇ ਕੀਨੇ ਹੁਕਮਾਂ ਦੇ ਉੱਤੇ ਕਾਰਨਾਮਾ ਹੋ ਗਿਆ ਅਕਾਲੀ ਦਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਜੀ ਇੱਕ ਪਾਸੇ ਇਹਨਾਂ ਦੇ ਪਠਾਨ ਮਾਜਰਾ ਪਠਾਨ ਮਾਜਰਾ ਦਾ ਬਿਆਨ ਆ ਚੁੱਕਿਆ ਉਹ ਕਹਿੰਦੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜ਼ਿੰਮੇਵਾਰ ਹੋਣੇ ਚਾਹੀਦੇ ਨੇ ਕਿਉਂਕਿ ਉਹ ਕਹਿੰਦੇ ਜੀ ਇਹਨਾਂ ਨੇ ਕੰਚਨਪ੍ਰੀਤ ਕੌਰ ਦੇ ਉੱਤੇ ਐਕਸ਼ਨ ਕੀਤਾ ਉਹ ਬੜਾ ਗਲਤ ਕੀਤਾ ਤਾਂ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜ਼ਿੰਮੇਵਾਰੀ ਹੋਣੀ ਜ਼ਰੂਰੀ ਹੈ ਇਹ ਅਕਾਲੀ ਦਲ ਵੀ ਕਹਿ ਰਿਹਾ ਪਠਾਨ ਮਾਜਰਾ ਦਾ ਵੀ ਬਿਆਨ ਆ ਗਿਆ ਸੋਸ਼ਲ ਮੀਡੀਆ ਦੇ ਉੱਤੇ ਔਰ ਦੂਜੇ ਪਾਸੇ ਜੀ ਮੁੱਖ ਮੰਤਰੀ ਭਵਨ ਸਿੰਘ ਮਾਨ ਉਹ ਹੁਣ ਪੰਜਾਬ ਦੀ ਜਨਤਾ ਨੂੰ ਮੁੱਖੀ ਦਿਖਾਉਣਗੇ ਕਿਉਂ ਕਿ ਪੰਜਾਬ ਦੇ ਅੰਦਰ ਅਕਾਲੀ ਦਲ ਦੇ ਵਰਕਰਾਂ ਨੂੰ ਚੱਕਣਾ ਜਿਵੇਂ ਕਿ ਹੁਣ ਕੰਚਨਪ੍ਰੀਤ ਕੌਰ ਨੂੰ ਚੱਕਿਆ ਉਸ ਤੋਂ ਬਾਅਦ ਉਹਨਾਂ ਦੀ ਰਿਹਾਈ ਹੋ ਜਾਂਦੀ ਆ ਬਾਜਿਤ ਬਰੀ ਕਰ ਦਿੰਦਾ ਜੱਜ ਸਾਹਿਬ ਉਸ ਨੂੰ ਪਰ ਸਵਾਲ ਇਹ ਹੈ ਪੰਜਾਬ ਦੀ ਜਨਤਾ ਇਹ ਸਭ ਵੇਖ ਰਹੀ ਹੈ ਕਿ ਵਾਕਈ ਪੰਜਾਬ ਦੀ ਸਰਕਾਰ ਗਲਤ ਐਕਸ਼ਨ ਕਰ ਰਹੀ ਹੈ ਜਾਂ ਸੱਚਮੁੱਚ ਰੀਅਲ ਦੇ ਵਿੱਚ ਉਹਨਾਂ ਦਾ ਕੋਈ ਦੋਸ਼ ਹੈ ਕਿਉਂਕਿ ਇੱਕ ਪਾਸੇ ਡਰਾਈਵਰਾਂ ਦਾ ਵੀ ਇੱਕ ਮਾਮਲਾ ਸਾਹਮਣੇ ਆ ਰਿਹਾ ਡਰਾਈਵਰਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ ਅੱਗੋਂ ਡਰਾਈਵਰ ਵੀ ਪੁਲਿਸ ਦੇ ਉੱਤੇ ਪੈਟਰੋਲ ਸੱਟ ਰਹੇ ਨੂੰ ਉਹਨਾਂ ਨੂੰ ਅੱਗ ਲਾ ਰਹੇ ਕਿਸੇ ਸੱਚ ਨੂੰ ਅੱਗ ਲਾ ਦਿੱਤੀ ਜਾਂਦੀ ਹੈ ਕੋਈ ਵੀ ਇੱਕ ਬਾਦ ਮਾਰੀ ਘਟਨਾ ਸਾਹਮਣੇ ਆ ਰਹੀ ਹੈ ਪਰ ਪੰਜਾਬ ਦੇ ਮੁੱਖ ਮੰਤਰੀ ਦੇ ਲੱਗਦਾ ਕਿ ਹੱਥੋਂ ਕੰਟਰੋਲ ਤੋਂ ਬਾਹਰ ਹੋ ਚੁੱਕਿਆ ਸਾਰਾ ਮਾਮਲਾ ਸਾਰਾ ਸਿਸਟਮ ਇਸ ਕਰਕੇ ਪੰਜਾਬ ਦੇ ਵਿੱਚ ਬਹੁਤ ਵੱਡੀ ਹਿੰਸਾ ਫੜਕ ਸਕਦੀ ਹੈ ਕਿਉਂਕਿ ਜਿਹੜੇ ਹੁਣ ਡਰਾਈਵਰਾਂ ਦੇ ਨਾਲ ਤੁਹਾਡੇ ਸਾਹਮਣੇ سلوਕ ਹੋ ਰਿਹਾ ਅੱਗੋਂ ਪੁਲਿਸ ਦੇ ਨਾਲ ਕੀ ਕਰ ਰਿਹਾ ਉਹਦੇ ਵਿੱਚ ਕੌਣ ਮਰ ਰਿਹਾ ਸਾਡੇ ਹੀ ਪੰਜਾਬ ਦੇ ਭੈਣ ਭਰਾ ਮਰ ਰਹੇ ਨੇ ਮੁੱਖ ਮੰਤਰੀ ਉੱਥੇ ਲੜਾਈ ਕਰਨ ਨਹੀਂ ਜਾਂਦਾ ਇਹ ਸਵਾਲ ਸਾਡੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੇ ਮੈਂ ਕੱਲ ਵੀ ਕਿਹਾ ਸੀ ਕਿ ਜੇ ਮੁੱਖ ਮੰਤਰੀ ਗਲਤ ਤਾਂ ਅਸੀਂ ਗਲਤ ਧਰਾਂਗੇ ਜੇ ਮੁੱਖ ਮੰਤਰੀ ਸਹੀ ਹੈ ਤਾਂ ਅਸੀਂ ਫੇਰ ਗਲਤ ਧਰਾਂਗੇ ਯਾਨੀ ਕਿਸੇ ਦੇ ਇੱਕ ਪੱਖ ਦੇ ਵਿੱਚ ਬੋਲਣਾ ਠੀਕ ਨਹੀਂ ਹੈ ਜੇ ਕੋਈ ਗਲਤ ਹੈ ਤਾਂ ਉਸ ਨੂੰ ਗਲਤ ਕਿਹਾ ਜਾ ਸਕਦਾ ਇਹ ਵੀ ਗਲਤ ਹੈ ਆ ਪਰ ਦੂਜੇ ਪਾਸੇ ਸ਼ਗਵੀਰ ਸਿੰਘ ਬਾਦਲ ਨੇ ਪਠਾਨ ਮਾਜਰਾ ਨੇ ਜਿੰਨੇ ਵੀ ਅਕਾਲੀ ਦਲ ਦੇ ਨੇਤਾ ਨੇ ਉਹਨਾਂ ਨੇ ਜੀ ਮੁੱਖ ਮੰਤਰੀ ਭਵੰਤ ਸਿੰਘ ਮਾਨ ਨੂੰ ਗ੍ਰਿਫਤਾਰ ਕਰਵਾ ਲਿਆ ਯਾਨੀ ਆਪਣੇ ਸ਼ਬਦਾਂ ਦੇ ਮੁਤਾਬਕ ਉਹਨਾਂ ਨੇ ਗ੍ਰਿਫਤਾਰ ਕਰ ਲਿਆ ਉਹ ਕਹਿੰਦੇ ਨੇ ਕਿ ਮੁੱਖ ਮੰਤਰੀ ਭਵੰਤ ਸਿੰਘ ਮਾਨ ਦੀ ਗ੍ਰਿਫਤਾਰੀ ਹੋਣੀ ਜ਼ਰੂਰੀ ਹੈ ਇਹ ਸਾਡੇ ਬੰਦਿਆਂ ਨੂੰ ਚੁਕਾਰਿਆ ਧੱਕੇ ਦੇ ਨਾਲ ਚੁਕਾਰਿਆ ਪਰ ਹੁਣ ਪੰਜਾਬ ਦੀ ਜਨਤਾ ਤੈਅ ਕਰੇ ਕਿ ਸੱਚ ਕੀ ਹੈ ਝੂਠ ਕੀ ਹੈ ਕਿਉਂਕਿ ਇੱਕ ਪਾਸੇ ਪੰਜਾਬ ਦੇ ਅੰਦਰ ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਲੱਗਦਾ ਸੀ ਕਿ ਅਕਾਲੀ ਦਲ ਦੇ ਅੰਦਰ ਜਿੰਨੇ ਵੀ ਇਹਨਾਂ ਦੇ 2 ਨੰਬਰ ਗੀਤਾਂ ਦੇ ਉਹਨਾਂ ਸਾਰੇ ਲੋਕਾਂ ਦੇ ਉੱਤੇ ਮੁੱਖ ਮੰਤਰੀ ਦਾ ਐਕਸ਼ਨ ਹੋ ਰਿਹਾ ਪਰ ਦੂਜੇ ਪਾਸੇ ਜੀ ਆਪਣੇ ਹੀ ਡਰਾਈਵਰ ਭਰਾਵਾ ਦੇ ਨਾਲ ਆਪਣੇ ਹੀ ਪੁਲਿਸ ਮੁਲਾਜ਼ਮਾਂ ਨੂੰ ਇੱਕ ਲੜਾਉਣ ਦਾ ਇੱਕ ਹਿੰਸਾ ਕਰਾਉਣ ਦਾ ਬਹੁਤ ਵੱਡਾ ਮਾਮਲਾ ਹੈ ਛੋਟਾ ਨਹੀਂ ਹੈ ਕਿਉਂਕਿ ਐਸਐਚਓ ਦੇ ਉੱਤੇ ਪੈਟਰੋਲ ਪਾ ਕੇ ਇੱਕ ਬੰਦੇ ਨੇ ਅਗਲਾ ਦਿੱਤੀ ਯਾਨੀ ਉਹ ਵੀ ਡਰਾਈਵਰ ਸੀ ਯਾਨੀ ਉਹ ਵੀ ਬੱਸਾਂ ਦੇ ਡਰਾਈਵਰ ਨੇ ਐ ਤਾਂ ਸਾਰੇ ਪੰਜਾਬੀ ਮੁੱਖ ਮੰਤਰੀ ਨੂੰ ਇੱਥੇ ਚਾਹੀਦਾ ਕਿ ਹਿੰਸਾ ਨਾ ਭੜਕੇ ਇਸ ਮਾਮਲੇ ਨੂੰ ਸੁਲਟਾਉਣਾ ਚਾਹੀਦਾ ਜਦੋਂ ਕਿ ਲੈਂਡ ਪੂਲਿੰਗ ਪਾਲਿਸੀ ਦਾ ਮੁੱਦਾ ਤੁਸੀਂ ਵਾਪਸ ਲੈ ਸਕਦੇ ਹੋ ਸੁਖਵੀਰ ਸਿੰਘ ਬਾਦਲ ਦੀ ਇੰਨੀ ਗੱਲ ਸੁਣ ਕੇ ਕਿ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਖੜਾਂਗੇ ਤੇ ਇਸ ਗੱਲ ਨੂੰ ਅਸੀਂ ਮੂਹਰੇ ਤਰਾਂਗੇ ਤਾਂ ਨੂੰ ਪਤਾ ਲੱਗਾ ਕਿ ਕਲੀ ਕਮਜ਼ੋਰ ਪੈਂਦੀ ਹੈ ਤਾਂ ਤੁਸੀਂ ਉਸੇ ਵਕਤ ਲੈਂਡ ਪੂਲਿੰਗ ਪਾਲਿਸੀ ਦਾ ਮੁੱਦਾ ਵਾਪਸ ਲੈ ਲਿਆ ਪਰ ਇੱਥੇ ਵੀ ਮੁੱਖ ਮੰਤਰੀ ਨੂੰ ਚਾਹੀਦਾ ਬਾਸਾ ਡਰਾਈਵਰ ਨੇ ਜਿੰਨੇ ਇਹਨਾਂ ਦੇ ਨਾਲ ਯਾਤੀ ਹੋ ਰਹੀ ਹੈ ਉਹਨੂੰ ਮਾਮਲੇ ਨੂੰ ਇੱਥੇ ਨਿਪਟਾਉਣਾ ਚਾਹੀਦਾ ਔਰ ਦੂਜੇ ਪਾਸੇ ਜੀ ਸੁਮੇਰ ਸਿੰਘ ਬਾਦਲ ਕੰਚਨਪ੍ਰੀਤ ਕੌਰ ਜਿਹੜੀ ਅੱਜ ਰਿਆ ਹੋ ਚੁੱਕੀ ਆ ਸੁਮੇਰ ਸਿੰਘ ਬਾਦਲ ਹੁਣ ਦੇਖੋ ਕਿਵੇਂ ਬਿਆਨ ਦੇਣਗੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਵੇਂ ਘੇਰੇ ਦੇ ਵਿੱਚ ਲੈਂਦੇ ਨੇ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਰੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਆਲਟ ਜਰੂਰ ਕਰ ਲੈਣਾ ਜੀ ਧੰਨਵਾਦ